ਇੱਕ ਅਸੀਂ ਨਿਸ਼ਾਨ ਸਾਹਿਬ ਵਾਸਤੇ ਨਨਕਾਣਾ ਸਾਹਿਬ ਦੀਆਂ ਸ਼ਹੀਦੀਆਂ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੇਲੇ ਤੱਕ ਤੁਸੀਂ ਕਰ ਲਓ ਕਿ ਇੱਥੇ ਮਹਾਕਾਲ ਦੇਖੋ ਸਾਡੇ ਨਾਲ ਹੈਗੇ ਨੇ, ਇਹਨਾਂ ਦੇ ਸਿਰਾਂ ਦੇ ਉੱਪਰ ਫਰਲੇ ਗੁਰੂ ਸਾਹਿਬ ਨੇ ਤਾਂ ਹੀ ਦਿੱਤੇ ਆ ਵੀ ਕੱਲਾ ਕੱਲਾ ਜਿਹੜਾ ਜੰਗ ਦੇ ਵਿੱਚ ਨਿਸ਼ਾਨ ਸਾਹਿਬ ਸਾਂਭਿਆ ਨਹੀਂ ਜਾਂਦਾ, ਡਿੱਗਣ ਨਹੀਂ ਦਿੰਦੇ, ਸਿਰ ਲਵਾ ਲੈਂਦੇ ਸੀ। ਤੇ ਗੁਰੂ ਸਾਹਿਬ ਕਹਿੰਦੇ ਵੀ ਮੈਂ ਤਾਂ ਆਪਣੇ ਕੱਲੇ ਕੱਲੇ ਸੀਸ ਦੇ ਉੱਪਰ ਜਿਹੜਾ ਨਾ ਨਿਸ਼ਾਨ ਸਾਹਿਬ ਝੁਲਾਵਾਂਗਾ, ਫਰਲਾ ਝੁਲਾਵਾਂਗਾ, ਹਨਾ। ਪਰ ਇਹਨਾਂ ਲੋਕੀ ਇੰਨੇ ਕੁ ਜ਼ਮੀਨ ਦੇ ਵਿੱਚ ਅੰਨੇ ਹੋ ਚੁੱਕੇ, ਜ਼ਮੀਨੀ ਟੱਟੂ ਬਣ ਗਏ ਨੇ ਲੋਕ ਕਿ ਇਹਨਾਂ ਨੂੰ ਨਾ ਤੇ ਗੁਰੂ ਚੇਤੇ ਰਿਹਾ, ਨਾ ਗੁਰ ਮਰਿਆਦਾ ਚੇਤੇ ਰਹੀ ਆ, ਨਾ ਗੁਰੂ ਦੇ ਨਿਸ਼ਾਨ, ਨਾ ਗੁਰੂ ਦੇ ਜਿਹੜਾ ਵਾ ਪੰਥ ਚੇਤਾ ਰਿਹਾ। ਪੰਜਾਬ ਦੇ ਵਿੱਚ ਚਿੱਟੀ ਸਿਉਂਕ ਵੱਧਦੀ ਜਾ ਰਹੀ ਆ, ਪਿੰਡਾਂ ਦੇ ਪਿੰਡਾਂ ਦੇ ਵਿੱਚ ਸਿੱਖੀ ਨੂੰ ਖਤਮ ਕਰੀ ਜਾ ਰਹੀ ਆ। ਅਸੀਂ ਬਚਾਉਣ ਦੀ ਗੱਲ ਕਰ ਰਹੇ ਹਾਂ ਤੇ ਇਹ ਜਿਹੜੇ ਦਾੜਿਆਂ ਵਾਲੇ ਆ ਉਹਨੂੰ ਖਤਮ ਕਰਨ ਦੀ ਕਿਤੇ ਨਾ ਕਿਤੇ ਇਹਨਾਂ ਦੀਆਂ ਫਿਰ ਗੁੱਝੀਆਂ ਸਾਜ਼ਿਸ਼ਾਂ ਵਾ। ਬੰਦ ਕਰ ਦਿਓ ਜ਼ੁਲਮ ਕਰਨਾ, ਐਸੀ ਜਾਗ ਗਿਆ ਹੁਣ ਪੰਜਾਬ ਦਾ, ਤੁਹਾਡੀਆਂ ਚੀਕਾਂ ਕਢਾ ਦੇਗਾ, ਗੱਲ ਯਾਦ ਰੱਖਿਓ। ਤੁਸੀਂ ਕੁਝ ਕੁ ਬੰਦੇ ਕਰਦੇ ਹੋ ਤੇ ਪੂਰੀ ਕਮਿਊਨਿਟੀ ਬਦਨਾਮ ਕਰਦੀ ਆ।
ਨਗਰ ਨਿਗਮ ਦੀ ਜਗ੍ਹਾ ਸਾਡੇ ਕੋਲ ਕਬਜ਼ਾ ਪਹਿਲਾਂ ਦਾ, ਸਾਡੇ ਗੁਰਦੁਆਰੀਆਂ ਜਿਹੜੀਆਂ ਉਹ ਸਾਡੇ ਨਾਂ ਤੇ ਨੇ। ਇਹ ਜਿਹੜਾ ਦੂਜੇ ਤੁਹਾਡੇ ਵੱਲੋਂ ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਿਆ ਦੂਜੀ ਤਰਫ।
ਪੁੱਛੋ ਵੀ ਨਗਰ ਨਿਗਮ ਜਿਹੜਾ ਐਲਾ ਅਧਿਕਾਰੀ ਤੁਹਾਡਾ ਫੁੱਫੜ ਲੱਗਦਾ ਸੀ ਵੀ ਤੁਹਾਨੂੰ ਦੇ ਕੇ ਚਲਾ ਗਿਆ ਹੈ, ਇਹਨਾਂ ਗਰੀਬਾਂ ਨੂੰ ਕਿਉਂ ਨਹੀਂ?
ਜੀ ਕਹਿੰਦੇ ਨੇ ਕਿ ਗੁਰਦੁਆਰਾ ਬਣਾਉਣਾ ਇਹਨਾਂ ਦਾ ਮਕਸਦ ਨਹੀਂ, ਇਹਨਾਂ ਦਾ ਮਕਸਦ ਹੈ ਮਹਿਜ਼ ਜ਼ਮੀਨ ਤੇ ਕਬਜ਼ਾ ਕਰਨਾ।
ਭਾਈ ਜੇ ਤਾਂ ਕਿਸੇ ਦਾ ਨਿੱਜੀ ਘਰ ਬਣਿਆ ਕਿਸੇ ਦਾ ਤੇ ਅਸੀਂ ਗਲਤ ਆ, ਇਹ ਵੀ ਗਲਤ ਆ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਜ਼ਮੀਨ ਦਾ ਹੱਕ ਤੇ ਤੁਸੀਂ ਕਬਜ਼ਾ ਕਰਦੇ ਪਏ ਹੋ। ਜਿਹੜਾ ਪਹਿਲਾਂ ਕਹਿੰਦੇ ਵੀ ਸਾਡਾ ਪੁਰਾਣਾ ਕਬਜ਼ਾ, ਹੁਣ ਟੁੱਟ ਗਿਆ ਕਬਜ਼ਾ ਤੁਹਾਡਾ ਜੀ। ਹੁਣ ਇੱਥੇ ਨਿਸ਼ਾਨ ਸਾਹਿਬ ਲੱਗਿਆ ਸੀ, ਇਹ ਗੁਰੂ ਦਾ ਸੀ, ਇਹ ਗੁਰੂ ਦਾ ਨਿਸ਼ਾਨ ਬਣਨਾ ਸੀ, ਗੁਰੂ ਘਰ ਬਣਨਾ ਸੀ। ਕਬਜ਼ਾ ਤੁਹਾਡਾ ਧਨਾਡਾਂ ਦਾ ਸੀ, ਛੁਡਵਾ ਕੇ ਗਰੀਬ ਆਪਣਾ ਜਿਹੜਾ ਉਹ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ ਚਾਹੁੰਦੇ ਸੀ।
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਗੁਰੂ ਕੀ ਵਡਾਲੀ ਤੋਂ ਬੋੜੀ ਸਾਹਿਬ ਨੂੰ ਜਾਣ ਵਾਲੇ ਰਸਤੇ ਤੇ ਮੌਜੂਦ ਹਾਂ, ਜਿੱਥੇ ਕੱਲ ਇੱਕ ਨਿਸ਼ਾਨ ਸਾਹਿਬ ਦੀ ਬੇਅਦਬੀ ਦੀ ਵੀਡੀਓ ਜਿਹੜੀ ਸਾਹਮਣੇ ਆਈ ਸੀ, ਜਿਸ ਨੂੰ ਜਿਹੜਾ ਉਹ ਕੁਝ ਲੋਕਾਂ ਵੱਲੋਂ ਟਰੈਕਟਰ ਮਾਰ-ਮਾਰ ਕੇ ਜਿਹੜਾ ਉਹ ਪੁੱਟਿਆ ਗਿਆ ਸੀ। ਅੱਜ ਉਸ ਜਗ੍ਹਾ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੱਡਾ ਇਕੱਠ ਜਿਹੜਾ ਕੀਤਾ ਗਿਆ। ਦਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਕਿ ਆਖਰ ਕੀ ਸਾਰੀ ਉਹ ਘਟਨਾ ਸੀ। ਦਵਿੰਦਰ ਜੀ, ਕੱਲ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਨਿਸ਼ਾਨ ਸਾਹਿਬ ਨੂੰ ਟਰੈਕਟਰ ਬੈਕ ਕਰ ਕਰਕੇ ਜਿਹੜਾ ਉਹ ਪੁੱਟਿਆ ਗਿਆ ਸੀ, ਬੇਅਦਬੀ ਜਿਹੜੀ ਕੀਤੀ ਗਈ ਸੀ। ਹੁਣ ਉਸ ਤੋਂ ਬਾਅਦ ਕੀ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਇਸ ਘਟਨਾ ਨੇ ਪੂਰੇ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਦਾ ਹਿਰਦਾ ਜਿਹੜਾ ਵਾ ਉਹ ਵਲੂੰਧਰਿਆ। ਹਰੇਕ ਬੰਦਾ ਕਹਿ ਰਿਹਾ ਕਿ ਇਹਨਾਂ ਦਾ ਤਰੀਕਾ ਬਹੁਤ ਗਲਤ ਆ, ਇਸ ਤਰੀਕਾ ਹੋਣਾ ਚਾਹੀਦਾ ਨਹੀਂ ਸੀ। ਇੱਕ ਅਸੀਂ ਨਿਸ਼ਾਨ ਸਾਹਿਬ ਵਾਸਤੇ ਨਨਕਾਣਾ ਸਾਹਿਬ ਦੀਆਂ ਸ਼ਹੀਦੀਆਂ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੇਲੇ ਤੱਕ ਤੁਸੀਂ ਕਰ ਲਓ ਕਿ ਇੱਥੇ ਮਹਾਕਾਲ ਦੇਖੋ ਸਾਡੇ ਨਾਲ ਹੈਗੇ ਨੇ, ਇਹਨਾਂ ਦੇ ਸਿਰਾਂ ਦੇ ਉੱਪਰ ਫਰਲੇ ਗੁਰੂ ਸਾਹਿਬ ਨੇ ਤਾਂ ਹੀ ਦਿੱਤੇ ਆ ਵੀ ਕੱਲਾ ਕੱਲਾ ਜਿਹੜਾ ਜੰਗ ਦੇ ਵਿੱਚ ਨਿਸ਼ਾਨ ਸਾਹਿਬ ਸਾਂਭਿਆ ਨਹੀਂ ਜਾਂਦਾ, ਡਿੱਗਣ ਨਹੀਂ ਦਿੰਦੇ, ਸਿਰ ਲਵਾ ਲੈਂਦੇ ਸੀ। ਤੇ ਗੁਰੂ ਸਾਹਿਬ ਕਹਿੰਦੇ ਵੀ ਮੈਂ ਤਾਂ ਆਪਣੇ ਕੱਲੇ ਕੱਲੇ ਸੀਸ ਦੇ ਉੱਪਰ ਜਿਹੜਾ ਨਾ ਨਿਸ਼ਾਨ ਸਾਹਿਬ ਝੁਲਾਵਾਂਗਾ, ਫਰਲਾ ਝੁਲਾਵਾਂਗਾ, ਹਨਾ। ਪਰ ਇਹਨਾਂ ਲੋਕੀ ਇੰਨੇ ਕੁ ਜ਼ਮੀਨ ਦੇ ਵਿੱਚ ਅੰਨੇ ਹੋ ਚੁੱਕੇ, ਜ਼ਮੀਨੀ ਟੱਟੂ ਬਣ ਗਏ ਨੇ ਲੋਕ ਕਿ ਇਹਨਾਂ ਨੂੰ ਨਾ ਤੇ ਗੁਰੂ ਚੇਤੇ ਰਿਹਾ, ਨਾ ਗੁਰ ਮਰਿਆਦਾ ਚੇਤੇ ਰਹੀ ਆ, ਨਾ ਗੁਰੂ ਦੇ ਨਿਸ਼ਾਨ, ਨਾ ਗੁਰੂ ਦੇ ਜਿਹੜਾ ਵਾ ਪੰਥ ਚੇਤਾ ਰਿਹਾ ਇਹਨਾਂ ਨੂੰ। ਸਿਰਫ ਤੇ ਇਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਜ਼ਮੀਨ ਤੁਸੀਂ ਆਪਣੀ ਹਿੱਕ ਤੇ ਰੱਖ ਕੇ ਲੈ ਜਾਣੀ ਆ? ਬਿਲਕੁਲ ਨਹੀਂ। ਇਹ ਜ਼ਮੀਨ ਚਾਹੇ ਕੋਈ 100 ਕਿੱਲੇ ਦਾ ਮਾਲਕ ਆ, ਚਾਹੇ ਕੋਈ 5 ਕਿੱਲਿਆਂ ਦਾ, ਚਾਹੇ ਇੱਕ ਮਰਲੇ ਦਾ ਮਾਲਕ ਆ, ਦੁਨੀਆ ਤੋਂ ਖਾਲੀ ਹੱਥ ਜਾਣਾ। ਉਹ ਤੁਸੀਂ ਮਹਿਲ ਮੁਨਾਰੇ ਛੱਡ ਜਾਣੇ ਨੇ, ਲੇਕਿਨ ਇਹ ਗੁਰੂ ਘਰ ਹਮੇਸ਼ਾ ਇਸੇ ਤਰ੍ਹਾਂ ਹੀ ਸਥਾਪਿਤ ਰਹਿਣੇ ਨੇ ਤੇ ਇਹਨਾਂ ਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਵਾ ਨਤਮਸਤਕ ਹੋਣਗੀਆਂ। ਅਸੀਂ ਬੜਾਵਾ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਚਿੱਟੀ ਸਿਉਂਕ ਵੱਧਦੀ ਜਾ ਰਹੀ ਆ, ਪਿੰਡਾਂ ਦੇ ਪਿੰਡਾਂ ਦੇ ਵਿੱਚ ਸਿੱਖੀ ਨੂੰ ਖਤਮ ਕਰੀ ਜਾ ਰਹੀ ਆ। ਅਸੀਂ ਬਚਾਉਣ ਦੀ ਗੱਲ ਕਰ ਰਹੇ ਹਾਂ ਤੇ ਇਹ ਜਿਹੜੇ ਦਾੜਿਆਂ ਵਾਲੇ ਆ ਉਹਨੂੰ ਖਤਮ ਕਰਨ ਦੀ ਕਿਤੇ ਨਾ ਕਿਤੇ ਇਹਨਾਂ ਦੀਆਂ ਫਿਰ ਗੁੱਝੀਆਂ ਸਾਜ਼ਿਸ਼ਾਂ ਵਾ। ਇਹ ਉਹਨਾਂ ਲੋਕਾਂ ਦੇ ਨਾਲ ਮਿਲੇ ਨੇ ਜਿਹੜੇ ਕਿੱਲਿਆਂ ਦੇ ਕਿੱਲੇ ਉਹਨਾਂ ਨੂੰ ਦੇ ਰਹੇ ਆ। ਤੇ ਅੱਜ ਵੇਖੋ ਪੰਜਾਬ ਦੇ ਵਿੱਚ ਗੁਰਦੁਆਰੇ ਦੀ ਜਗ੍ਹਾ ਤੇ ਕੁਝ ਹੋਰ ਧਾਰਮਿਕ ਸਥਾਨ ਬਣ ਰਹੇ ਆ, ਹਨਾ? ਇਸ ਕਰਕੇ ਇਹ ਗੰਭੀਰ ਦਾ ਵਿਸ਼ਾ ਵਾ, ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਪੰਜਾਬ ਦੇ ਵਿੱਚ ਐਸੀ ਸਮਾਜ ਦੇ ਉੱਪਰ ਜਿਹੜਾ ਨਾ ਉਹ ਯੂਪੀ ਬਿਹਾਰ ਵਾਲਾ ਜਿਹੜਾ ਵਾ ਕਿਤੇ ਨਾ ਕਿਤੇ ਜ਼ੁਲਮ ਹੋ ਰਿਹਾ, ਬੰਦ ਕਰ ਦਿਓ ਜ਼ੁਲਮ ਕਰਨਾ। ਐਸੀ ਜਾਗ ਗਿਆ ਹੁਣ ਪੰਜਾਬ ਦਾ, ਤੁਹਾਡੀਆਂ ਚੀਕਾਂ ਕਢਾ ਦੇਗਾ, ਗੱਲ ਯਾਦ ਰੱਖਿਓ। ਤੁਸੀਂ ਕੁਝ ਕੁ ਬੰਦੇ ਕਰਦੇ ਹੋ ਤੇ ਪੂਰੀ ਕਮਿਊਨਿਟੀ ਬਦਨਾਮ ਕਰਦੀ ਆ। ਤੁਹਾਡੇ ਕੰਜਰਾਂ ਦੇ ਹਰਕਤਾਂ ਕਰਨ ਦੇ ਨਾਲ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਦੰਗੇ ਹੋਣ ਦਾ ਡਰ ਆ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਆਪੋ ਆਪਣੀ ਜਗ੍ਹਾ ਤੇ ਬਹੁਤ ਵਧੀਆ ਵਾ, ਲੇਕਿਨ ਇਹੋ ਜਿਹੇ ਕੁਝ ਸ਼ਰਾਰਤੀ ਬੰਦੇ ਜਿਹੜਾ ਪੰਜਾਬ ਦੀ ਭਾਈਚਾਰਕ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਦਵਿੰਦਰ ਜੀ, ਕਹਿੰਦੇ ਨੇ ਕਿ ਨਗਰ ਨਿਗਮ ਦੀ ਜਗ੍ਹਾ ਸਾਡੇ ਕੋਲ ਕਬਜ਼ਾ ਪਹਿਲਾਂ ਦਾ, ਸਾਡੇ ਗੁਰਦੁਆਰੀਆਂ ਜਿਹੜੀਆਂ ਉਹ ਸਾਡੇ ਨਾਂ ਤੇ ਨੇ। ਇਹ ਜਿਹੜਾ ਦੂਜੇ ਤੁਹਾਡੇ ਵੱਲੋਂ ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਿਆ ਦੂਜੀ ਧਿਰ।
ਇਹਨਾਂ ਨੂੰ ਪੁੱਛੋ ਵੀ ਨਗਰ ਨਿਗਮ ਜਿਹੜਾ ਐਲਾ ਅਧਿਕਾਰੀ ਤੁਹਾਡਾ ਫੁੱਫੜ ਲੱਗਦਾ ਸੀ ਵੀ ਤੁਹਾਨੂੰ ਦੇ ਕੇ ਚਲਾ ਗਿਆ ਹੈ, ਇਹਨਾਂ ਗਰੀਬਾਂ ਨੂੰ ਕਿਉਂ ਨਹੀਂ? ਆ ਵੇਖ ਕੇ ਦੇਖੋ ਜਾ ਕੇ, ਇੱਥੇ ਦੱਸਣ ਦੇ ਮੈਨੂੰ ਕੁਝ ਵੀ ਥੋੜੇ ਦਿਨ ਪਹਿਲਾਂ ਇੱਕ ਕਿਸੇ ਦੀ ਡੈਥ ਹੋ ਗਈ ਆ, ਉਹ ਕਾਂਡੀ ਲੈ ਕੇ ਉਹਨੂੰ ਮੁਰਦੇ ਨੂੰ ਲੈ ਕੇ ਜਾ ਰਹੇ ਸੰਸਕਾਰ ਵਾਸਤੇ ਤੇ ਉਹ ਧੜੰਮ ਥੱਲੇ ਡਿੱਗ ਪਿਆ, ਮੁਰਦਾ ਵੀ ਥੱਲੇ ਨਾਲ ਡਿੱਗ ਪਿਆ। ਵੀ ਲੰਘਣ ਜੋਗੀ ਜਗ੍ਹਾ ਨਹੀਂ ਹੈਗੀ ਯਾਰ, ਨਾ ਇੱਥੇ ਨਿਕਾਸੀ ਆ, ਨਾ ਪਾਣੀ ਦਾ ਲੈਣਾ ਦੇਣਾ। ਆਬਾਦ ਹੋ ਰਹੇ ਆ ਇਹ ਲੋਕ, ਹੌਲੀ ਹੌਲੀ ਆਪਣਾ ਪੈਰ ਪਸਾਰਨ ਦੀ ਕੋਸ਼ਿਸ਼ ਕਰਨ ਦੇ ਆ। ਹੁਣ ਐਡੀ ਦੂਰ ਵੇਖੋ ਕਿੰਨੀ ਦੂਰ ਆ ਪਿੰਡ, ਸ਼ਹਿਰ ਕਿੰਨੀ ਦੂਰ ਆ, ਤੁਸੀਂ ਦੇਖ ਲਿਆ, ਤੁਸੀਂ ਚੱਲ ਕੇ ਆਏ ਹੋ। ਤੇ ਜੇ ਇੱਥੇ ਗੁਰੂ ਘਰ ਨੇੜੇ ਬਣ ਡਿਆ ਤੇ ਸੰਗਤਾਂ ਨਤਮਸਤਕ ਹੋ ਜਾਣਗੀਆਂ, ਆਪਣਾ ਪਾਠ ਪੂਜਾ ਕਰਨ, ਗੁਨਾਹ ਕੀ ਹੋ ਗਿਆ ਇਹਦੇ 'ਚ, ਹਨਾ? ਸਗੋਂ ਲੋਕੀ ਇੱਥੇ ਤੇ ਉਹ ਵੀ ਜ਼ਿਮੀਂਦਾਰ ਮੈਂ ਵੇਖੇ ਨੇ ਮੇਰੇ ਭਰਾ ਜਿਹੜੇ ਕਿੱਲਿਆਂ ਦੇ ਕਿੱਲੇ ਦਾਨ ਕਰਦੇ ਆ ਵੀ ਸਾਡੇ ਗੁਰੂ ਘਰ ਤੁਸੀਂ ਇੱਥੇ ਬਣਾ ਲਓ, ਕੀਤੇ ਹੋਏ ਨੇ। ਇਹ ਤੇ ਉਹਨਾਂ ਲੋਕਾਂ ਦੀ ਸਿੱਖੀ ਨੂੰ ਵੀ ਲਾਜ ਲਾ ਰਹੇ ਲੋਕ।
ਦਵਿੰਦਰ ਜੀ, ਕਹਿੰਦੇ ਨੇ ਕਿ ਗੁਰਦੁਆਰਾ ਬਣਾਉਣਾ ਇਹਨਾਂ ਦਾ ਮਕਸਦ ਨਹੀਂ, ਇਹਨਾਂ ਦਾ ਮਕਸਦ ਆ ਮਹਿਜ਼ ਜ਼ਮੀਨ ਤੇ ਕਬਜ਼ਾ ਕਰਨਾ।
ਭਾਈ ਜੇ ਤੇ ਕਿਸੇ ਦਾ ਨਿੱਜੀ ਘਰ ਬਣਿਆ ਕਿਸੇ ਦਾ ਤੇ ਅਸੀਂ ਗਲਤ ਆ, ਇਹ ਵੀ ਗਲਤ ਆ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਜ਼ਮੀਨ ਦਾ ਹੱਕ ਤੇ ਤੁਸੀਂ ਕਬਜ਼ਾ ਕਰਦੇ ਪਏ ਹੋ। ਜਿਹੜਾ ਪਹਿਲਾਂ ਕਹਿੰਦੇ ਵੀ ਸਾਡਾ ਪੁਰਾਣਾ ਕਬਜ਼ਾ, ਹੁਣ ਟੁੱਟ ਗਿਆ ਕਬਜ਼ਾ ਤੁਹਾਡਾ ਜੀ। ਹੁਣ ਇੱਥੇ ਨਿਸ਼ਾਨ ਸਾਹਿਬ ਲੱਗਿਆ ਸੀ, ਇਹ ਗੁਰੂ ਦਾ ਸੀ, ਇਹ ਗੁਰੂ ਦਾ ਨਿਸ਼ਾਨ ਬਣਨਾ ਸੀ, ਗੁਰੂ ਘਰ ਬਣਨਾ ਸੀ। ਕਬਜ਼ਾ ਤੁਹਾਡਾ ਧਨਾਡਾਂ ਦਾ ਸੀ, ਛੁਡਵਾ ਕੇ ਗਰੀਬ ਆਪਣਾ ਜਿਹੜਾ ਉਹ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ ਚਾਹੁੰਦੇ ਸੀ ਇੱਥੇ।
ਕਿਹੜੀ ਗੱਲੋਂ ਨਿਸ਼ਾਨ ਸਾਹਿਬ ਉਖਾੜਿਆ ਗਿਆ? ਮਤਲਬ ਕਿ ਨੀਅਤ ਕੀ ਹੈ, ਮਗਰ ਮਕਸਦ ਕੀ ਹੈ?
ਨੀਅਤ ਲਾਲਚ, ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ ਮਰਨ ਮਨੋਂ ਵਿਸਾਰਿਆ, ਗੁਰਬਾਣੀ ਵੀ ਕਹਿੰਦੀ ਹੈ। ਇਹ ਤ੍ਰਿਸ਼ਨਾ ਕਦੇ ਖਤਮ ਨਹੀਂ ਹੋ ਸਕਦੀ, ਚਾਹੇ ਉਹ 100 ਕਿੱਲੇ ਦਾ ਮਾਲਕ ਹੋਵੇ, ਚਾਹੇ ਇੱਥੇ ਤੇ ਸਿਕੰਦਰ ਵਰਗਾ ਜਿਹੜਾ ਖਾਲੀ ਹੱਥ ਗਿਆ ਜਿਹਨੇ ਪੂਰੀ ਦੁਨੀਆ ਜਿੱਤ ਲਈ ਸੀ, ਹਨਾ? ਇਸ ਕਰਕੇ ਤ੍ਰਿਸ਼ਨਾ ਵੱਡਾ ਰੋਗ ਆ, ਹੋਰ ਕੁਝ ਨਹੀਂ ਆ। ਇਹ ਕਬਜ਼ੇ ਦੀ ਨੀਅਤ ਨਾਲ ਆਏ ਲੋਕ ਸੀਗੇ ਤੇ ਕਿਸ ਤਰੀਕੇ ਨਾਲ ਇਹਨਾਂ ਨੇ ਚੱਪਲਾਂ ਪਾ ਕੇ ਨਿਸ਼ਾਨ ਸਾਹਿਬ ਟਰੈਕਟਰ ਦੇ ਉੱਪਰ ਚਾੜ੍ਹਿਆ। ਸਖਤ ਤੋਂ ਸਖਤ ਕਾਰਵਾਈ ਕਰਕੇ ਮੰਗ ਕਰਦੇ ਆ ਕਿ ਇਹਨਾਂ ਨੂੰ ਡਿਬਰੂਗੜ੍ਹ ਸੁੱਟਿਆ ਜਾਵੇ।
ਗੱਲ ਕੀਤੀ ਸੀ ਕੱਲ੍ਹ ਤੁਹਾਡੇ ਧੜੇ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਕਿ ਇੱਕ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਨੇ ਛੇਹਰਟਾ ਸਾਹਿਬ ਤੋਂ ਬਲਿੰਦਰ ਸਿੰਘ, ਉਹਨਾਂ ਨੂੰ ਚਿੱਠੀ ਦਿੱਤੀ ਇਸ ਸੰਬੰਧ ਵਿੱਚ, ਪਰ ਉਹ ਕਹਿੰਦੇ ਆ ਕਿ ਚਿੱਠੀ ਜਿਹੜੀ ਮੈਂ ਅੱਗੇ ਅਕਾਲ ਤਖਤ ਤੱਕ ਪਹੁੰਚਾਤੀ ਹੈ। ਤੁਸੀਂ ਅਕਾਲ ਤਖਤ ਸਾਹਿਬ ਜਾ ਕੇ ਜਾਂ ਐਸਜੀਪੀਸੀ ਕੋਲ ਜਾ ਕੇ ਕੋਈ ਘੋਖ ਕੀਤੀ ਹੈ ਕਿ ਉਹ ਚਿੱਠੀ ਕਿੱਥੋਂ ਤੱਕ ਪਹੁੰਚੀ?
ਵੇਖੋ ਜੀ, ਸਾਡਾ ਇਹ ਫਰਜ਼ ਨਹੀਂ ਹੋਣਾ ਅਸੀਂ ਕੋ ਜਾਈਏ। ਜਦੋਂ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਇਹਨਾਂ ਚਿੱਠੀਆਂ ਕਢਵਾਈਆਂ, ਇਹਨਾਂ ਨੂੰ ਯਕੀਨ ਆ ਅਕਾਲ ਤਖਤ ਸਾਹਿਬ ਤੇ? ਜੇ ਯਕੀਨ ਹੁੰਦਾ ਤੇ ਟਰੈਕਟਰ ਲੈ ਕੇ ਚੜ੍ਹਦੇ ਕਿਉਂ? ਜੋ ਇਹਨਾਂ ਨੇ ਕੀਤਾ ਆਪਾਂ ਉਹਦਾ ਵਿਰੋਧ ਕਰ ਰਹੇ ਹਾਂ। ਜੋ ਕੌਮ ਫੈਸਲਾ ਦੇਗੀ ਉਹਨੂੰ ਆਪਾਂ ਨੂੰ ਜਿਹੜਾ ਸਾਰੇ ਜਣੇ ਸਿਰ ਝੁਕਾਵਾਂਗੇ ਬਸ।
ਕੌਣ ਲੋਕ ਕੌਣ ਨੇ?
ਇਹ ਇੱਥੋਂ ਦੇ ਕੁਝ ਧਨਾਢ ਲੋਕ ਨੇ ਜਿਹੜੇ ਗਰੀਬਾਂ ਨੂੰ ਤੰਗ ਪਰੇਸ਼ਾਨ ਕਰਦੇ ਆ।
ਹੁਣ ਅਗਲਾ ਕਦਮ ਕੀ ਹੈ?
ਅੱਜ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਵਾ, ਦੇਖਦੇ ਆ ਸ਼ਾਮ ਨੂੰ ਮੰਥਨ ਕਰਦੇ ਆ ਕੀ ਫੈਸਲਾ ਲੈਂਦੇ ਆ, ਜੋ ਵੀ ਹੋਏਗਾ ਸੰਗਤ ਦੇ ਸਨਮੁਖ ਰੱਖਿਆ ਜਾਏਗਾ।
ਨਿਹੰਗ ਸਿੰਘ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਨਿਸ਼ਾਨ ਸਾਹਿਬ ਕੱਲ੍ਹ ਜਿਹੜਾ ਉਹ ਸੁੱਟ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਜਿਹੜੀ ਆ ਉਹ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਕੀ ਫੈਸਲਾ ਜਿਹੜਾ ਲਿਆ ਜਾ ਰਿਹਾ?
ਵੇਖੋ ਜੀ, ਜਿਹੜਾ ਨਿਸ਼ਾਨ ਸਾਹਿਬ ਜਿਹੜਾ ਇਹ ਇਹਨਾਂ ਨੇ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜਿਹੜੀ ਆ, ਸਾਰੀ ਵੀਡੀਓ ਵਾਇਰਲ ਹੋਈ ਆ, ਕਿਉਂਕਿ ਜਿੰਨੀਆਂ ਵੀ ਵੀਡੀਓ ਚੱਲਣ ਡੀਆਂ ਅਸੀਂ ਸਾਰਿਆਂ ਦੇ ਕਮੈਂਟ ਪੜ੍ਹਦੇ ਹਾਂ ਤੇ ਦਾਸ ਨੇ ਇਹਦੇ ਤੇ ਵੀਡੀਓ ਵੀ ਪਾਈ ਸੀ, ਖੁਦ ਜਾ ਕੇ ਉਹਨਾਂ ਨੂੰ ਚੈਲੰਜ ਵੀ ਕੀਤਾ ਸੀ, ਜਿਹਦੇ ਵਿੱਚ ਆਪਣਾ ਨੰਬਰ ਵੀ ਬੋਲਿਆ ਤੇ ਮੈਨੂੰ ਬੜੇ ਫੋਨ ਵੀ ਆਏ, ਕਿਸਾਨ ਜਥੇਬੰਦੀਆਂ ਦੇ ਵੀ ਆਏ, ਬਾਹਰੋਂ ਵੀ ਆਏ। ਉਹਨਾਂ ਨੇ ਉਹਨਾਂ ਨੂੰ ਇੰਨੀਆਂ ਲਾਹਨਤਾਂ ਪਾਈਆਂ ਫੋਨ ਕਰ ਕਰਕੇ ਵੀ ਇਹੋ ਜਿਹੇ ਜਿਹੜੇ ਦੁਸ਼ਟ ਲੋਕ ਆ ਸਾਡਾ ਜਿਹੜਾ ਵਾ ਸਾਡਾ ਨਾਮ ਬਦਨਾਮ ਕਰਨ ਦੇ, ਵੀ ਇੱਕ ਜਿਹੜਾ ਕਿਸਾਨੀ ਦਾ ਨਾਮ ਬਦਨਾਮ ਕਰਨ ਦੇ, ਜ਼ਿਮੀਂਦਾਰਾਂ ਦਾ ਨਾਮ ਬਦਨਾਮ ਕਰਨ ਦੇ, ਇਹੋ ਜਿਹਿਆਂ ਨੂੰ ਜੁੱਤੀ ਵਰਨੀ ਚਾਹੀਦੀ। ਉਹਨਾਂ ਨੇ ਖੁਦ ਲਫ਼ਜ਼ ਉਹਨਾਂ ਦੇ। ਬਾਕੀ ਜਿਹੜਾ ਇਹਨਾਂ ਨਿਸ਼ਾਨ ਸਾਹਿਬ ਜਿਹੜਾ ਪੁੱਟਣਾ ਚਾਹਿਆ, ਜਿਹੜੀ ਇਹ ਗੱਲ ਕਰਦੇ ਆ ਵੀ ਅਸੀਂ ਅਕਾਲ ਤਖਤ ਸਾਹਿਬ ਚਿੱਠੀ ਪਵਾਈ, ਇੱਕ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੋਂ ਨਾ ਲੈ ਕੇ ਆਏ ਲੈਟਰ ਵੀ ਜਿਹੜਾ ਵਾ ਨਿਸ਼ਾਨ ਸਾਹਿਬ ਨਹੀਂ ਲਾ ਸਕਦੇ, ਤੇ ਸਾਡੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਨਿਸ਼ਾਨ ਸਾਹਿਬ ਦੇ ਸਿਰਾਂ ਦੇ ਉੱਤੇ ਝੁਲਾਏ ਆ। ਇਹ ਜਿਹੜੇ ਆ ਮਤਲਬ ਮੈਂ ਇੱਕ ਸ਼੍ਰੋਮਣੀ ਕਮੇਟੀ ਨੂੰ ਵੀ ਬੇਸ਼ੱਕ ਮੇਰੇ ਵੱਲੋਂ ਸਵਾਲ ਆ, ਚਲੋ ਮੈਂ ਕਰਨ ਦੇ ਹੈ ਨਹੀਂਗਾ, ਮੈਂ ਹੱਕਦਾਰ ਨਹੀਂਗਾ, ਮਾਫੀ ਚਾਹੁੰਦਾ, ਪਰ ਮੈਂ ਗੱਲ ਪੁੱਛਣੀ ਚਾਹੁੰਦਾ ਵੀ ਆਪਾਂ ਜਥੇਬੰਦੀਆਂ ਜਿਹੜੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ, ਚਾਹੇ ਆਪਣਾ ਬਾਬਾ ਬਕਾਲਾ ਸਾਹਿਬ ਤਰਨਾ ਦਲ ਹੋ ਗਿਆ, ਬਿਧੀ ਚੰਦ ਸੁਰ ਸਿੰਘ ਵਾਲੇ ਹੋ ਗਏ, ਹਾਂਜੀ, ਤੇ ਬੁੱਢਾ ਦਲ ਵਾਲੇ, ਤੁਸੀਂ ਰਕਬੇ ਵਾਲੇ, ਜਿੰਨੇ ਵੀ ਕਿਸੇ ਨਾਲ ਵੀ ਤੁਸੀਂ ਗੱਲ ਕਰ ਲਓ, ਉਹ ਤੁਹਾਨੂੰ ਪਹਿਲੇ ਤੌਰ ਤੇ ਹੀ ਸਾਡੇ ਜਿੰਨੇ ਵੀ ਪੜਾਅ ਹੁੰਦੇ ਨਿਹੰਗ ਸਿੰਘਾਂ ਦੇ ਜਿੰਨੇ ਵੀ ਪੜਾਅ ਹੁੰਦੇ ਆ ਨਾ, ਸਭ ਤੋਂ ਪਹਿਲਾਂ ਅਸੀਂ ਨਿਸ਼ਾਨ ਲਾਉਂਦੇ ਹਾਂ। ਨਿਸ਼ਾਨ ਲਾਉਣ ਦੇ ਨਾਲ ਕੀ ਆ, ਸਾਡਾ ਇੱਕ ਨਿਸ਼ਾਨ ਜਿਹੜਾ ਇੱਕ ਚਿੰਨ੍ਹ ਆ ਸਿੱਖੀ ਦਾ, ਕਿਉਂਕਿ ਮਹਾਰਾਜ ਨੇ ਕਿਹਾ ਵੀ ਜਿਹੜਾ ਨਿਸ਼ਾਨ ਆ ਉਹ ਖਾਲਸੇ ਦਾ ਚਿੰਨ੍ਹ ਆ, ਤੇ ਇਹ ਨਿਸ਼ਾਨ ਦੀ ਸੇਧ ਨਾਲ ਹੀ ਸਿੱਖ ਜਾਊਗਾ, ਕਿਉਂਕਿ ਜਿਹੜੇ ਨਿਸ਼ਾਨ ਆ, ਨਿਸ਼ਾਨ ਹੀ ਲੱਗਣੇ ਜਿਹੜੇ ਆ ਬਹੁਤ ਜ਼ਰੂਰੀ ਆ, ਕਿਉਂਕਿ ਇੱਥੇ ਇੱਕ ਨਿਸ਼ਾਨ ਹੀ ਨਹੀਂ ਲਾਇਆ ਇਕੱਲਾ, ਇੱਥੇ ਇੱਕ ਨਿਸ਼ਾਨ ਜਿਹੜਾ ਇਹ ਲਾ ਦਿੱਤਾ ਸੀ, ਇਹ ਤੋਂ ਬਾਅਦ ਗੁਰੂ ਘਰ ਦੀ ਉਸਾਰੀ ਵਾਸਤੇ ਵੀ ਸਾਰਾ ਕੁਝ ਹੋਇਆ।
ਕਹਿੰਦੇ ਨੇ ਕਿ ਜ਼ਮੀਨ ਜਿਹੜੀ ਹੈ ਸਰਕਾਰੀ ਹੈ, ਨਗਰ ਨਿਗਮ ਦੀ ਜ਼ਮੀਨ ਆ, ਨਾ ਸਾਡਾ ਹੱਕ ਹੈ ਨਾ ਤੁਹਾਡਾ ਹੱਕ ਹੈ, ਅਸੀਂ ਵੀ ਕੇਸ ਲੜ ਰਹੇ, ਤੁਸੀਂ ਵੀ ਕੇਸ ਲੜੀ ਜਾਓ, ਫਿਰ ਨਿਸ਼ਾਨ ਸਾਹਿਬ ਲਾਉਣ ਦਾ ਮਕਸਦ ਇੱਥੇ ਕੀ ਹੈ?
ਨਿਸ਼ਾਨ ਸਾਹਿਬ ਪੁੱਟਣ ਦਾ ਇਹਨਾਂ ਦਾ ਕੀ ਮਤਲਬ ਆ? ਇਹਨਾਂ ਨੂੰ ਇਹ ਸਵਾਲ ਕੀਤਾ ਜਾਵੇ। ਮੈਂ ਪੱਤਰਕਾਰ ਨਾਲ ਜਦੋਂ ਬਾਬਾ ਜੀ ਆਪਾਂ ਮੰਨ ਲਓ ਨਿਸ਼ਾਨ ਸਾਹਿਬ ਲੱਗ ਗਿਆ, ਸਰਕਾਰੀ ਜ਼ਮੀਨ ਆ, ਨਾ ਤਾਂ ਨਿੱਜੀ ਇਹਨਾਂ ਦੀ ਤੇ ਨਾ ਹੀ ਨਿੱਜੀ ਉਹਨਾਂ ਦੀ। ਜਦੋਂ ਸਰਕਾਰੀ ਜ਼ਮੀਨ ਆ ਤੇ ਉਹਦੇ ਵਿੱਚ ਜੇ ਇਹਨਾਂ ਨੇ ਨਿਸ਼ਾਨ ਸਾਹਿਬ ਲਾਤਾ ਤੇ ਇਹਨਾਂ ਕੋਲੋਂ ਪੁੱਟਣ ਦੀ ਕੀ ਅਥਾਰਟੀ?
ਜੇ ਮੰਨ ਲਓ ਤੁਹਾਡੇ ਕੇਸ ਚੱਲ ਰਹੇ ਆ ਤੇ ਇਹਨਾਂ ਤੇ ਵੀ ਚੱਲੀ ਜਾਊ।
ਬਾਬਾ, ਲੱਗਦਾ ਨਹੀਂ ਕਿ ਵਿਵਾਦ ਵੱਡਾ ਖੜਾ ਹੋ ਸਕਦਾ? ਜਿਵੇਂ ਇੱਕ ਪਾਸੇ ਜ਼ਿਮੀਂਦਾਰ ਨੇ, ਇੱਕ ਪਾਸੇ ਹੁਣ ਆਪਾਂ ਇਕੱਠੇ ਹੋ ਗਏ ਆ, ਨਿਹੰਗ ਸਿੰਘ, ਹੋਰ ਵੀ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ, ਲੱਗਦਾ ਨਹੀਂ ਕਿ ਵਿਵਾਦ ਜਿਹੜਾ ਵੱਧ ਸਕਦਾ? ਇਸ ਵਿਵਾਦ ਨੂੰ ਟਾਲਿਆ ਜਾ ਸਕਦਾ ਸੀ ਅਕਾਲ ਤਖਤ ਸਾਹਿਬ ਜਾ ਕੇ?
ਹਾਂਜੀ, ਟਾਲਿਆ ਜਾ ਸਕਦਾ ਸੀ। ਜਦੋਂ ਇਹਨਾਂ ਨੇ ਅਕਾਲ ਤਖਤ ਸਾਹਿਬ ਚਿੱਠੀਆਂ ਪਾਈਆਂ ਸੀ, ਫਿਰ ਇਹਨਾਂ ਨੂੰ ਟਰੈਕਟਰ ਲਿਆ ਕੇ ਉੱਤੇ ਚੜ੍ਹਾ ਕੇ ਜਿਹੜੇ ਸੀ ਇਹਨਾਂ ਨੂੰ ਤੋੜਨ ਦੀ ਜ਼ਰੂਰਤ ਨਹੀਂ। ਉਹ ਜੋ ਅਕਾਲ ਤਖਤ ਸਾਹਿਬ ਹੁਕਮ ਕਰਦੇ ਉਹਦੇ ਹਿਸਾਬ ਨਾਲ ਆਪਾਂ ਕਰ ਲੈਂਦੇ, ਕਿਉਂਕਿ ਇਹ ਇਹਨਾਂ ਦੀ ਇਹ ਗਲਤੀ ਆ। ਜੇ ਇਹਨਾਂ ਨੇ ਕਹਿੰਦੇ ਆ, ਫਿਰ ਇੱਕ ਇਹਨਾਂ ਨੇ ਵੀਡੀਓ ਪਾਈ ਆ, ਮੈਂ ਬਾਅਦ ਕੱਲ੍ਹ ਹੀ ਵੇਖੀ ਆ, ਜਿਹਦੇ ਵਿੱਚ ਇਹ ਕਹਿ ਰਹੇ ਆ ਵੀ ਅਸੀਂ ਪੂਰੀ ਮਰਜ਼ਾਦਾ ਦੇ ਨਾਲ ਨਿਸ਼ਾਨ ਸਾਹਿਬ ਨੂੰ ਜਿਹੜਾ ਵਾ ਉਤਾਰਿਆ ਵਾ। ਤੁਸੀਂ ਆਪ ਸਾਰੇ ਹੀ ਸੰਗਤ ਜਾਣਦੇ ਹੋ ਵੀ ਜੇ ਨਿਸ਼ਾਨ ਸਾਹਿਬ ਦੀ ਇਦਾਂ ਕਰਕੇ ਉਤਾਰਨ ਦੀ ਜਿਹੜੀ ਇਹਨੂੰ ਬੇਅਦਬੀ ਨਹੀਂ ਕਹਿੰਦੇ, ਤੇ ਫਿਰ ਜਿਹੜੀ ਬੇਅਦਬੀ ਉਹ ਕਿਹੜੇ ਤਰੀਕੇ ਦੀ ਹੁੰਦੀ?
ਪਰ ਬਾਬਾ ਜੀ, ਅਕਾਲ ਤਖਤ ਸਾਹਿਬ ਇਹ ਵੀ ਕਹਿੰਦੇ ਨੇ ਕਿ ਰੜੇ ਥਾਂ ਦੇ ਉੱਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਨਹੀਂ ਕੀਤੇ ਜਾ ਸਕਦੇ।
ਮੈਂ ਤੁਹਾਡੇ ਨਾਲ ਪਹਿਲਾਂ ਹੀ ਇਹੋ ਗੱਲ ਕਰ ਲਈ ਵੀ ਇਹਨਾਂ ਨੂੰ ਇਹ ਗੱਲ ਪੁੱਛੋ ਵੀ ਜਿੰਨੇ ਵੀ ਆ ਸਾਰੇ ਸਾਡੇ ਨਾਲ ਚੱਲਣ, ਸਾਡੇ ਨਾਲ ਚੱਲਣ। ਮੈਂ ਸਾਰੇ ਹੀ ਬਾਬਾ ਬਕਾਲਾ ਸਾਹਿਬ ਦੇ ਵਿੱਚ ਕਿੰਨੇ ਥਾਵਾਂ ਦੇ ਉੱਤੇ ਨਿਸ਼ਾਨ ਦਿਖਾ ਦੂੰਗਾ ਜਿੱਥੇ ਕੋਈ ਵੀ ਗੁਰਦੁਆਰਾ ਸਾਹਿਬ ਨਹੀਂ ਹੈਗਾ। ਸਭ ਤੋਂ ਪਹਿਲਾਂ ਕਿਉਂਕਿ ਸਿੰਘ ਸ਼ਹੀਦ ਹੋ ਜਾਂਦੇ ਉਹਦਾ ਵੀ ਨਿਸ਼ਾਨ ਸਾਹਿਬ ਲਾਉਂਦੇ ਆ। ਇਹ ਨਿਸ਼ਾਨ ਸਾਹਿਬ ਜਿਹੜੇ ਹੀ 84 ਦੇ ਵਿੱਚ ਪੁੱਟੇ ਸੀ, ਉਹ ਵੀ ਪੁਲਿਸ ਨੂੰ ਕਿ ਹੀ ਪੁਲਿਸ ਦੇ ਉੱਤੇ ਪ੍ਰੈਸ਼ਰ ਪਿਆ ਸੀਗਾ, ਉੱਤੋਂ ਅਫਸਰਾਂ ਦਾ ਪ੍ਰੈਸ਼ਰ ਆਇਆ, ਦਿੱਲੀ ਦਾ ਪ੍ਰੈਸ਼ਰ ਸੀ, ਤਾਂ ਕਰਕੇ ਨਿਸ਼ਾਨ ਸਾਹਿਬ ਵੱਢੇ ਸੀ। ਤੇ ਇਹ ਇੱਕ ਸਿੱਖ ਹੋ ਕੇ ਵੱਢੀ ਜਾਣ ਡੇ।
ਹੁਣ ਬਾਬਾ ਜੀ ਕੀ ਕਰਨਾ, ਅਗਲਾ ਮਕਸਦ ਕੀ ਹੈ?
ਅਗਲਾ ਮਕਸਦ ਸਾਡਾ ਇਹੀ ਆ, ਵੇਖੋ ਮਹਾਂਪੁਰਸ਼ ਆ ਚੁੱਕੇ ਆ, ਇਹ ਆਪਣੇ ਇੱਥੇ ਪਹੁੰਚਣੀ ਵਾਲੇ ਆ ਤੇ ਆ ਗਏ ਆ ਬਸ, ਤੇ ਉਹ ਜਿਹੜਾ ਵੀ ਹੁਕਮ ਲਾਉਣਗੇ ਤੇ ਬਾਕੀ ਸਾਰੀ ਸਿੱਖ ਸੰਗਤ ਮੰਨੂਗੀ। ਬਾਕੀ ਜਿਹੜਾ ਇਹ ਗੁਰੂ ਘਰ ਬਣ ਚੁੱਕਾ ਵਾ, ਕਿਉਂਕਿ ਇੱਥੇ ਲਿਖਿਆ ਗਿਆ ਵਾ ਇੱਥੇ, ਤੇ ਇਹ ਹੁਣ ਇਹਨਾਂ ਦੀਆਂ ਜਿਹੜੀਆਂ ਗੱਲਾਂ ਸਾਡੇ ਕੋਲ ਆਉਂਦੀਆਂ ਵਾ, ਇਹ ਤੇ ਹੁਣ ਨੱਕ ਵੀ ਰਗੜਨ ਡੇ ਆ, ਮਾਫੀਆਂ ਵੀ ਮੰਗਣ ਡੇ ਆ ਤੇ ਸਾਰਾ ਕੁਝ ਕਰਨ ਲਈ ਤਿਆਰ ਆ। ਪਰ ਜਿਹੜੀ ਇਹ ਆ ਨਾ ਵੀ ਜੇ ਅੱਜ ਇਹਨਾਂ ਨੂੰ ਆਪਾਂ ਮਾਫ ਕਰ ਦਿੰਦੇ ਆ ਤੇ ਕੱਲ੍ਹ ਨੂੰ ਦੂਜਾ ਵੀ ਚੜ੍ਹ ਕੇ ਆਊ।
ਬਿਲਕੁਲ ਜੀ, ਇਹ ਵੇਖਿਆ ਜਾਵੇ ਤਾਂ ਵਿਵਾਦ ਜਿਹੜਾ ਕਾਫੀ ਵਧਿਆ, ਕਿਉਂਕਿ ਜੇਕਰ ਗੱਲ ਕਰੀਏ ਤਾਂ ਇੱਥੇ ਸੰਗਤ ਜਿਹੜੀ ਆ ਉਹ ਵੱਡੀ ਗਿਣਤੀ ਦੇ ਵਿੱਚ ਇਕੱਠੀ ਹੋ ਚੁੱਕੀ ਆ ਔਰ ਸੰਗਤ ਦਾ ਕਹਿਣਾ ਹੈ ਕਿ ਹਰ ਕੀਮਤ ਤੇ ਇੱਥੇ ਨਿਸ਼ਾਨ ਸਾਹਿਬ ਜਿਹੜਾ ਝੁਲਾ ਕੇ ਪਹੁੰਚਾਂਗੇ। ਬਾਬਾ ਮੇਜਰ ਸਿੰਘ ਵੀ ਜਿਹੜੀ ਆਪਣੀ ਜਥੇਬੰਦੀ ਦੇ ਨਾਲ ਇੱਥੇ ਪਹੁੰਚ ਚੁੱਕੇ ਨੇ। ਬਾਬਾ ਮੇਜਰ ਸਿੰਘ ਜੀ ਨਾਲ ਵੀ ਜਿਹੜੀ ਆ ਉਹ ਗੱਲਬਾਤ ਕਰਦੇ ਆ। ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਤੇ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਕਿ ਆਖਰ ਇਹ ਸਾਰਾ ਵਿਵਾਦ ਜਿਹੜਾ ਕਿਵੇਂ ਸ਼ੁਰੂ ਹੋ ਗਿਆ, ਕਿੱਦਾਂ ਜਿਹੜਾ ਉਹ ਸ਼ੁਰੂ ਹੋ ਗਿਆ। ਬਾਬਾ ਜੀ ਆ ਜਾਓ, ਬਾਬਾ ਜੀ ਅੱਗੇ ਆ ਜਾਓ। ਬਿਲਕੁਲ ਜੀ, ਬਾਬਾ ਮੇਜਰ ਸਿੰਘ ਜੀ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਬਾਬਾ ਜੀ ਨਾਲ ਕਿ ਹੁਣ ਜਿਹੜੀਆਂ ਜਥੇਬੰਦੀਆਂ ਇੱਥੇ ਪਹੁੰਚਣੀਆਂ ਹੋਰ ਵੀ ਸ਼ੁਰੂ ਹੋ ਚੁੱਕੀਆਂ, ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਆ ਉਹ ਕੜੇ ਕੀਤੇ ਗਏ ਨੇ ਤੇ ਹੁਣ ਬਾਬਾ ਮੇਜਰ ਸਿੰਘ ਆਪ ਆਪਣੀ ਜਥੇਬੰਦੀ ਦੇ ਨਾਲ ਇੱਥੇ ਪਹੁੰਚੇ ਨੇ ਔਰ ਗੱਲਬਾਤ ਜਿਹੜੀ ਆ ਉਹ ਬਾਬਾ ਮੇਜਰ ਸਿੰਘ ਜੀ ਦੇ ਨਾਲ ਕਰ ਲੈਂਦੇ ਆ। ਬਾਬਾ ਜੀ, ਨਿਸ਼ਾਨ ਸਾਹਿਬ ਕੱਲ ਬੇਅਦਬੀ ਕੀਤੀ।
ਹਾਂਜੀ ਹਾਂਜੀ,
ਨਿਸ਼ਾਨ ਸਾਹਿਬ ਜਿਹੜਾ ਇੱਥੋਂ ਪੁੱਟ ਦਿੱਤਾ ਗਿਆ ਟਰੈਕਟਰਾਂ ਦੇ ਨਾਲ, ਹੁਣ ਤੁਸੀਂ
ਸਾਰਿਆਂ ਵੇਖਿਆ, ਅਸੀਂ ਵੀ ਵੇਖਿਆ, ਹੁਣ ਇਸੇ ਕਰਕੇ ਆਏ ਇੱਥੇ।
2 ਮਿੰਟ ਬਾਬਾ ਜੀ, 2 ਮਿੰਟ।
ਹਾਂਜੀ।
ਅੱਛਾ, ਤੇ ਹੁਣ ਬਾਬਾ ਜੀ ਅਗਲਾ ਕਦਮ ਕੀ ਹੈ?
ਵੇਲੇ ਗੁਰਮਤਾ ਕਰਦੇ ਸਾਰੇ ਇਕੱਠੇ ਹੋਏ।
ਬਿਲਕੁਲ ਜੀ, ਬਾਬਾ ਮੇਜਰ ਸਿੰਘ ਜੀ ਵੀ ਜਿਹੜੇ ਆ ਉਹ ਇੱਥੇ ਪਹੁੰਚੇ ਆ ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਕਾਫੀ ਵਿਵਾਦ ਜਿਹੜਾ ਇਸ ਚੀਜ਼ ਨੂੰ ਲੈ ਕੇ ਹੋ ਚੁੱਕਿਆ, ਕਿਉਂਕਿ ਲਗਾਤਾਰ ਜਿਹੜਾ ਕੱਲ੍ਹ ਜਿਹੜਾ ਉਹ ਵਿਵਾਦ ਹੋਇਆ ਸੀ, ਉਸ ਤੋਂ ਬਾਅਦ ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਨਿਸ਼ਾਨ ਸਾਹਿਬ ਪੁੱਟਿਆ ਗਿਆ। ਔਰ ਅਸਲ 'ਚ ਵੇਖਿਆ ਜਾਵੇ ਤਾਂ ਨਗਰ ਨਿਗਮ ਦੀ ਜਗ੍ਹਾ ਸੀ, ਪਰ ਦੂਸਰੀ ਧਿਰ ਦਾ ਇਹ ਕਹਿਣਾ, ਪਹਿਲੀ ਧਿਰ ਦਾ, ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਜੇਕਰ ਨਿਸ਼ਾਨ ਸਾਹਿਬ ਇੱਥੇ ਲਗਾ ਲਿਆ ਗਿਆ ਸੀ, ਇਹਦੀ ਸ਼ਿਕਾਇਤ ਜਿਹੜੀ ਹੈ ਉਹ ਕੀਤੀ ਜਾ ਸਕਦੀ ਸੀ। ਪਰ ਹੁਣ ਜਿਹੜਾ ਆਪਣੇ ਆਪ ਇਹ ਕਦਮ ਪੁੱਟਿਆ ਗਿਆ, ਕਿਤੇ ਨਾ ਕਿਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਅੱਗੇ ਗਈ ਹੈ, ਇਹ ਚੀਜ਼ ਜਿਹੜੀ ਹੈ ਉਹ ਬਰਦਾਸ਼ਤ ਤੋਂ ਬਾਹਰ ਆ। ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਦੇ ਵਿੱਚ ਜਿਹੜਾ ਉਹ ਦੇਖ ਰਹੇ ਹੋ ਕਿ ਬਾਬਾ ਮੇਜਰ ਸਿੰਘ ਜੀ ਇੱਥੇ ਪਹੁੰਚੇ ਨੇ ਔਰ ਨਿਹੰਗ ਜਥੇਬੰਦੀਆਂ ਦਾ ਵੱਡਾ ਇਕੱਠ ਜਿਹੜਾ ਉਹ ਇੱਥੇ ਇਸ ਵਕਤ ਦੇਖਣ ਨੂੰ ਮਿਲ ਰਿਹਾ।
ਜੇ ਮਤਾ ਪਿਆ ਹੋਇਆ ਵਾ 6 ਕਨਾਲਾਂ ਜਿੰਨੀ ਵੀ ਜਗ੍ਹਾ ਦੀ ਗੱਲ ਕੀਤੀ ਜਾ ਰਹੀ ਹੈ, ਜੇ ਮਤਾ
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਆ ਉਹ ਪ੍ਰਸ਼ਾਸਨ ਨੂੰ ਕਹੇ ਕਿ ਇਹ ਜਗ੍ਹਾ ਇਸ ਪਿੰਡ ਦੇ ਵਿੱਚ।
ਕਾਫੀ ਜਿਹੜਾ ਵਿਵਾਦ ਇਸ ਚੀਜ਼ ਨੂੰ ਲੈ ਕੇ ਜਿਹੜਾ ਹੁਣ ਖੜਾ ਹੋ ਚੁੱਕਾ। ਪੁਲਿਸ ਵੀ ਜਿਹੜੀ ਆ ਮੌਕੇ ਤੇ ਪਹੁੰਚੀ ਹੋਈ ਆ। ਪੁਲਿਸ ਵੱਲੋਂ ਵੀ ਜਿਹੜੇ ਆ ਇੱਥੇ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਆ ਉਹ ਕੜੇ ਕੀਤੇ ਗਏ ਨੇ। ਸੀਨੀਅਰ ਪੁਲਿਸ ਅਧਿਕਾਰੀ ਵੀ ਜਿਹੜੇ ਸਾਡਾ ਮੌਜੂਦ ਹੈ, ਗੱਲਬਾਤ ਕਰਦੇ ਆ। ਹਾਂਜੀ ਸਰ, ਕੱਲ੍ਹ ਇਸ ਜਗ੍ਹਾ ਤੇ ਇੱਕ ਵਿਵਾਦ ਹੋਇਆ ਸੀ, ਵੀਡੀਓ ਇੱਕ ਵਾਇਰਲ ਹੋਈ, ਜਿਸ ਤੋਂ ਬਾਅਦ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਔਰ ਦੂਜੀ ਧਿਰ ਦਾ ਕਹਿਣਾ ਕਿ ਅਸੀਂ ਜਿਹੜੀ ਇਹ ਜਗ੍ਹਾ ਇਹ ਸਾਡੇ ਕੋਲ ਪਹਿਲਾਂ ਦੀ ਮਲਕੀਅਤ ਹੈ।
ਇਹਦੇ ਬਾਰੇ ਤਾਂ ਮੈਂ ਕੁਛ ਨਹੀਂ ਅਜੇ ਕਹਿ ਸਕਦਾ ਜੀ ਵੀ ਇਹਦੀ ਜਗ੍ਹਾ ਕਿਹਦੀ ਇਹ ਮਲਕੀਅਤ ਹੈ ਜਾਂ ਕਿਹਦਾ ਪੋਜੀਸ਼ਨ ਸੀਗਾ, ਬਟ ਜੋ ਮੈਨੂੰ ਥੋੜ੍ਹਾ ਬਹੁਤ ਇਹਦੇ ਬਾਰੇ ਪਤਾ ਹੈ ਉਹ ਇਹ ਹੈ ਵੀ ਇਹ ਜਗ੍ਹਾ ਕਰੀਬ 20-25 ਦਿਨ ਪਹਿਲਾਂ ਕਾਰਪੋਰੇਸ਼ਨ ਆਈ ਸੀ ਇਸ ਜਗ੍ਹਾ ਦਾ ਪੋਜੈਸ਼ਨ ਲੈਣ, ਤੇ ਉਦੋਂ ਉਹਨਾਂ ਨੇ ਇਹ ਕਿਹਾ ਸੀਗਾ ਵੀ ਇੱਥੇ ਨਿਸ਼ਾਨ ਸਾਹਿਬ ਹੈ, ਇਹ ਵੀ ਅਸੀਂ ਇੱਥੋਂ ਹਟਾਉਣਾ ਚਾਹੁੰਦੇ ਹਾਂ। ਬਟ ਅਸੀਂ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਨਿਸ਼ਾਨ ਸਾਹਿਬ ਜਿਹੜਾ ਵਾ ਇਹ ਤੁਸੀਂ ਆਪਾਂ ਗੁਰਮਰਿਆਦਾ ਦੇ ਨਾਲ ਪੂਰੀ ਹਟੇਗਾ ਔਰ ਇਹਦੇ ਸੰਬੰਧ ਦੇ ਵਿੱਚ SGPC ਨੂੰ ਤੁਸੀਂ ਲਿਖੋ। ਉਹਨਾਂ ਨੇ SGPC ਨੂੰ ਇੱਕ ਲੈਟਰ ਲਿਖ ਦਿੱਤਾ ਸੀ, ਬਟ ਉਧਰੋਂ ਉਹਨਾਂ ਨੂੰ ਹਜੇ ਕੋਈ ਜਵਾਬ ਨਹੀਂ ਸੀ ਆਇਆ। ਇਨ ਬਿਟਵੀਨ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਦੂਜੀ ਧਿਰ ਨੇ ਜੋ ਕਿਹਾ ਹੈਗਾ, ਉਹ ਮੈਨੂੰ ਤਾਂ ਦੂਜੀ ਧਿਰ ਦਾ ਪਤਾ ਨਹੀਂ, ਕਿਉਂਕਿ ਹਾਲ ਦੀ ਘੜੀ ਸਾਡੇ ਉਹ ਦੋਸ਼ੀ ਨੇ। ਉਹਨਾਂ ਨੂੰ ਅਸੀਂ ਜਿਹੜਾ ਹੈਗਾ ਵਾ, ਉਹਨਾਂ ਨੇ ਆਪ ਆ ਕੇ 12 ਤਰੀਕ ਨੂੰ ਜਿਹੜਾ ਉਹ ਗਲਤ ਤਰੀਕੇ ਦੇ ਨਾਲ ਜਿਹੜਾ ਇਹਨੂੰ ਨਿਸ਼ਾਨ ਸਾਹਿਬ ਨੂੰ ਰਿਮੂਵ ਕਰ ਦਿੱਤਾ। ਉਹਦੇ ਸੰਬੰਧ ਦੇ ਵਿੱਚ ਜਦੋਂ ਸਾਡੇ ਸੋਸ਼ਲ ਮੀਡੀਆ ਦੇ ਥਰੂ ਸਾਨੂੰ ਪਤਾ ਲੱਗਾ ਤੇ SHO ਨੂੰ, ਸੀਨੀਅਰ ਅਫਸਰਾਂ ਨੂੰ ਪਤਾ ਲੱਗਾ, ਅਸੀਂ SHO ਨੂੰ ਕਿਹਾ ਵੀ ਇਹਨਾਂ ਨੂੰ ਬੁਲਾਓ ਬੰਦਿਆਂ ਨੂੰ, ਜਿਹੜੀ ਦੂਜੀ ਪਾਰਟੀ, ਅਸੀਂ ਇਹਦੇ ਬਾਰੇ ਵੈਰੀਫਾਈ ਕਰੀਏ। ਜਦੋਂ ਵੈਰੀਫਾਈ ਕੀਤਾ ਤਾਂ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹ ਨਿਸ਼ਾਨ ਸਾਹਿਬ ਜਿਹੜਾ ਹੈਗਾ ਗਲਤ ਤਰੀਕੇ ਨਾਲ ਇੱਥੋਂ ਰਿਮੂਵ ਕੀਤਾ। ਅਸੀਂ ਇਮੀਡੀਏਟਲੀ ਇਹਦਾ ਕੇਸ 137 ਨੰਬਰ FIR ਦਰਜ ਕੀਤੀ ਹੈ, ਜਿਹੜੀ ਕਿ ਪਹਿਲੇ ਜਿਹੜਾ 295 ਮੈਂ IPC, ਉਹ ਮੈਂ ਤਾਂ ਕਹਿ ਰਿਹਾ ਵੀ ਲੋਕਾਂ ਨੂੰ ਉਹਦੀ ਜ਼ਿਆਦਾ ਸਮਝ ਹੈ। ਹੁਣ ਜਿਹੜਾ ਨਵਾਂ ਐਕਟ ਆ ਗਿਆ ਉਹਦੇ ਬਰਾਬਰ ਜਿਹੜਾ 298 BNS ਲੱਗਦੀ ਹੈ, ਉਹ ਅਸੀਂ 295 ਜਿਹੜੀ ਪੁਰਾਣੀ IPC ਸੀ ਉਹ ਉਸੇ ਹਿਸਾਬ ਨਾਲ 298 BNS ਦਾ ਕੇਸ ਰਜਿਸਟਰ ਕਰਤਾ, 4 ਬੰਦਿਆਂ ਦੇ ਖਿਲਾਫ ਬਾਈ ਨੇਮ ਐਂਡ ਉਹਦੇ 'ਚ ਕੁਛ ਅਨਨੋਨ ਬੰਦੇ ਨੇ।
ਤੇ ਉਹ ਅਸੀਂ ਉਹਨਾਂ ਤੇ ਰੇਡ ਕਰ ਰਹੇ ਹਾਂ, ਜਲਦੀ ਅਸੀਂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਵਾਂਗੇ।
ਸਰ, ਜਗ੍ਹਾ ਜਿਵੇਂ ਤੁਸੀਂ ਦੱਸਿਆ ਕਿ ਕਾਰਪੋਰੇਸ਼ਨ ਦੀ ਜਗ੍ਹਾ, ਉਸ ਜਗ੍ਹਾ ਦੇ ਉੱਪਰ ਜਿਹੜਾ ਹੈ, ਚਾਹੇ ਮੰਨ ਲਓ ਪਹਿਲਾਂ ਨਿਸ਼ਾਨ ਸਾਹਿਬ ਸੁਸ਼ੋਭਿਤ ਕੀਤਾ ਗਿਆ ਜਾਂ ਬਾਅਦ ਚ ਨਿਸ਼ਾਨ ਸਾਹਿਬ ਹਟਾ ਦਿੱਤਾ ਗਿਆ, ਹੁਣ ਜਗ੍ਹਾ ਪੁਲਿਸ ਪ੍ਰਸ਼ਾਸਨ ਦਾ ਮਕਸਦ ਕੀ ਹੋਊਗਾ ਕਾਰਪੋਰੇਸ਼ਨ ਦੇ ਨਾਲ ਕਿ ਜਗ੍ਹਾ ਕਿਸ?
ਦੇਖੋ ਜੀ, ਹਾਲ ਦੀ ਘੜੀ ਸਾਡਾ ਜਿਹੜਾ ਨਾ ਜੀ ਪ੍ਰਾਇਮਰੀ ਇਸ਼ੂ ਜਿਹੜਾ ਹੈਗਾ ਵਾ, ਉਹ ਜਿਹੜੇ ਲੋਕਾਂ ਦੇ ਜਿਹੜੇ ਸੈਂਟੀਮੈਂਟਸ ਹਰਟ ਹੋਏ ਆ, ਅਸੀਂ ਉਹ ਦੇਖ ਰਹੇ ਹਾਂ। ਦੂਜਾ ਜ਼ਮੀਨ ਕਿਹਦੀ ਸੀ, ਕੀ ਸੀ, ਉਹ ਬਾਅਦ ਦੀਆਂ ਗੱਲਾਂ ਨੇ। ਉਹ ਬਾਅਦ 'ਚ ਸਾਰਾ ਡਿਸਾਈਡ ਹੋਏਗਾ। ਉਹ ਜੋ ਡਿਊਰਿੰਗ ਇਨਵੈਸਟੀਗੇਸ਼ਨ ਆਏਗਾ, ਉਹ ਸਾਰਾ ਕੁਝ ਉਹ ਤਫਤੀਸ਼ ਦੇ ਵਿੱਚ ਜੋ ਆਏਗਾ ਉਹਦੇ ਹਿਸਾਬ ਨਾਲ ਹੋਏਗਾ। ਕਿਉਂਕਿ ਇਹਦੇ 'ਚ ਆਪਾਂ ਜੇ ਥੋੜ੍ਹੀ ਦੇਰ ਲਈ ਇਹ ਵੀ ਮੰਨ ਲਈਏ ਵੀ ਇਹ ਜੇ ਕਾਰਪੋਰੇਸ਼ਨ ਤੇ ਉਹ ਲਾ ਕੇ ਗਏ ਵੀ ਕਾਰਪੋਰੇਸ਼ਨ ਦੀ ਸੀ, ਤੇ ਤੀਜੀ ਧਿਰ ਨੂੰ ਜਿਹੜਾ ਵਾ ਉਹਦੇ 'ਚ ਇਹ ਰਾਈਟ ਨਹੀਂ ਸੀ ਬਣਦਾ ਵੀ ਕੋਈ ਚੀਜ਼, ਜਦੋਂ ਅਸੀਂ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਇਹ ਐਸਜੀਪੀਸੀ ਨੂੰ ਕਹਿ ਕੇ ਪ੍ਰੋਪਰ ਗੁਰਮੇਰਾ ਦੇ ਨਾਲ ਜਿਹੜਾ ਵਾ ਇਹਨੂੰ ਰਿਮੂਵ, ਜੇ ਨਿਸ਼ਾਨ ਸਾਹਿਬ ਹਟਾਉਣਾ ਵਾ, ਹਟਵਾਉਣਾ ਵਾ ਤੇ ਉੱਦਾਂ ਹਟੇਗਾ, ਤੇ ਉਹਨਾਂ ਦਾ ਕੋਈ ਹੱਕ ਨਹੀਂ ਸੀ ਬਣਦਾ ਇਹਨੂੰ ਆ ਕੇ ਹਟਵਾਉਣਾ ਇਸ ਤਰੀਕੇ ਨਾਲ, ਕਿਉਂਕਿ ਇਹਦੇ ਨਾਲ ਸਿਰਫ ਇਸ ਮਹੱਲੇ ਜਾਂ ਇਸ ਨਗਰ ਨੂੰ ਨਹੀਂ ਸੈਂਟੀਮੈਂਟ ਹਰਟਸ ਹੋਏ ਆ, ਸਾਰੇ ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਸਾਰਿਆਂ ਦੇ ਜਿਹੜੇ ਸੈਂਟੀਮੈਂਟਸ ਇਹਦੇ ਨਾਲ ਹਰਟ ਹੋਏ ਆ। ਤੇ ਉਹ ਅਸੀਂ ਇਹਦੇ ਬਾਰੇ ਵੀ ਅਸੀਂ ਐਸਜੀਪੀਸੀ ਤੋਂ ਸਾਰੀ ਕਲੈਰੀਫਿਕੇਸ਼ਨ ਲਵਾਂਗੇ ਕਿ ਕੀ ਇਹਦੇ ਵਿੱਚ ਕਿਸ ਤਰ੍ਹਾਂ ਦਾ ਗੁਰੂ ਮਰਿਆਦਾ ਕੀ ਹੈ ਤੇ ਕੀ ਹੋਣਾ ਚਾਹੀਦਾ, ਉਹਦੇ ਹਿਸਾਬ ਨਾਲ ਹੀ ਸਾਰਾ ਐਕਸ਼ਨ ਲਿਆ ਜਾਏਗਾ। ਦੋਸ਼ੀ ਇਹ 'ਚ ਅਸੀਂ ਜਲਦੀ ਜਿਹੜੇ ਆ ਅਰੈਸਟ ਕਰ ਲਏ ਜਾਣਗੇ।
Thank you, ਮਿਹਰਬਾਨੀ। ਬਿਲਕੁਲ ਜੀ, ਤੁਸੀਂ ਦੇਖਿਆ ਇਹ ਪੁਲਿਸ ਅਧਿਕਾਰੀ ਜਿਨ੍ਹਾਂ ਨਾਲ ਗੱਲਬਾਤ ਕੀਤੀ, ਪਰ ਦੂਸਰੇ ਪਾਸੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਇਸ ਵਕਤ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਉਹ ਇਕੱਠੀਆਂ ਹੋਈਆਂ ਹੋਈਆਂ ਨੇ। ਔਰ ਜੇਕਰ ਗੱਲ ਕਰੀਏ ਤਾਂ ਕੱਲ੍ਹ ਜਿਵੇਂ ਨਿਸ਼ਾਨ ਸਾਹਿਬ ਜਿਹੜਾ ਉਖਾੜਿਆ ਗਿਆ, ਉਸ ਚੀਜ਼ ਨੂੰ ਲੈ ਕੇ ਕਾਫੀ ਵਿਵਾਦ ਜਿਹੜਾ ਖੜਾ ਹੋ ਗਿਆ। ਫਿਲਹਾਲ ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚੀ ਹੋਈ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਜਿਹੜਾ ਉਹ ਖਰਾਬ ਨਾ ਹੋ ਜਾਵੇ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।